ਜਲੰਧਰ ਅ, ਦੇ ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਥ੍ਰੈਟ ਕਾਲ ਆਈ ਸੀ ਕਿ ਲੰਡਾ ਹਰੀਕੇ ਦੇ ਨਾਮ ਤੋਂ ਦੋ ਕਰੋੜ ਰੁਪਏ ਮੰਗੇ ਸੀ।
ਜਲੰਧਰ ਦੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲ ਹੀ ਦੇ ਵਿੱਚ ਇੱਕ ਵਿਅਕਤੀ ਵੱਲੋਂ ਬਿਜ਼ਨਸ ਪਰਸਨ ਤੋਂ ਦੋ ਕਰੋੜ ਦੀ ਫਿਰੌਤੀ ਮੰਗੀ ਗਈ, ਜਿਸ ਤੋਂ ਬਾਅਦ ਉਸ ਨੂੰ ਜਲੰਧਰ ਪੁਲਿਸ ਨੇ ਸੁਲਝਾ ਲਿਆ ਹੈ ਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਡੀਸੀਪੀ ਟੂ ਅਦਿੱਤਿਆ ਹੋਰੀ ਨਾਲ ਨੇ। ਸਰ, ਪਹਿਲਾਂ ਤਾਂ ਮਾਮਲਾ ਕੀ ਹੈ ਪੂਰਾ ਉਹ ਦੱਸੋ।
ਉਹ ਜੀ ਜਲੰਧਰ ਅ, ਦੇ ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਥ੍ਰੈਟ ਕਾਲ ਆਈ ਸੀ ਕਿ ਲੰਡਾ ਹਰੀਕੇ ਦੇ ਨਾਮ ਤੋਂ ਦੋ ਕਰੋੜ ਰੁਪਏ ਮੰਗੇ ਸੀ। ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਲਿਆ ਹੈਗਾ। ਉਹਨੂੰ ਟੈਕਨੀਕਲੀ ਅਸੀਂ ਜਿਹੜੇ ਹੈਗੇ ਦੋ ਬੰਦਿਆਂ ਨੂੰ ਜਿਹੜੇ ਹੈਗੇ ਟੈਕਨੀਕਲੀ ਐਂਡ ਬਾਕੀ ਜਿਹੜੇ ਹੈਗੇ ਸਾਰੇ ਸੋਚ ਦੋ ਬੰਦਿਆਂ ਦਾ ਜਿਹੜਾ ਇਨਵੋਲਵਮੈਂਟ ਸਾਹਮਣੇ ਆਇਆ। ਇਹਦਾ ਨਾਮ ਹੈ, ਇੱਕ ਦਾ ਨਾਮ ਹੈ ਅਮਨਜੋਤ, ਦੂਜਾ ਨਾਮ ਹੈ ਮੱਖਣ ਸਿੰਘ। ਅਮਨਜੋਤ ਬੇਸਿਕਲੀ ਯੂਕੇ ਬੇਸਡ ਹੈਗਾ। ਅਮਨਜੋਤ ਨੇ ਕਾਲ ਕੀਤੀ ਸੀਗੀ ਐਂਡ ਜਿਹੜਾ ਮੱਖਣ ਸਿੰਘ ਹੈ ਉਹਦਾ ਉਹਦਾ ਬੇਟਾ, ਅ, ਉਹਦਾ ਭਰਾ ਹੈਗਾ।
ਅੱਛਾ, ਮਤਲਬ ਫੈਮਿਲੀ ਦੇ ਵਿੱਚ ਸੀਗੇ ਦੋਨੋਂ?
ਉਹਦਾ ਉਹਦਾ ਫਾਦਰ ਮੱਖਣ ਸਿੰਘ ਉਹਦਾ ਫਾਦਰ ਹੈ ਐਂਡ ਜਿਹੜੇ ਹੈਗੇ ਇਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈਗੇ। ਇਹਨਾਂ ਨੇ ਇਹਨਾਂ ਦੇ ਵੱਲੋਂ ਕਾਲ ਕੀਤਾ ਗਿਆ ਸੀ। ਉਹ ਕਨਫਰਮ ਹੋ ਗਿਆ ਹੈ ਕਿ ਜਿਹੜਾ ਫੋਨ ਨੰਬਰ ਜਿਹਦੇ ਤੋਂ ਕਾਲ ਹੋਇਆ ਸੀ, ਉਹ ਅਮਨਜੋਤ ਦਾ ਹੀ ਸੀ।
ਅੱਛਾ, ਮਤਲਬ ਉਹਨਾਂ ਦੇ ਫਾਦਰ ਨੇ ਫੋਨ ਕੀਤਾ ਸੀ ਕੈਨੇਡਾ ਤੋਂ। ਅੱਛਾ।
ਦੇਖੋ, ਇਹਦੇ ਇਹਦੇ 'ਚ ਇਹ ਹੈਗਾ ਕਿ ਜਿਹੜਾ ਮੱਖਣ ਸਿੰਘ ਹੈ ਉਹ ਹੁਸ਼ਿਆਰਪੁਰ 'ਚ ਰਹਿੰਦਾ ਹੈ, ਉਹਦਾ ਜਿਹੜਾ ਬੇਟਾ ਹੈ ਉਹ ਯੂਕੇ ਦੇ ਹੈਗਾ। ਜਿਹੜਾ ਅਮਨਜੋਤ ਹੈ, ਅਮਨਜੋਤ ਵੱਲੋਂ ਯੂਕੇ ਤੋਂ ਕਾਲ ਕੀਤੀ ਗਈ ਸੀ ਜਿਹੜੀ।
ਅੱਛਾ, ਕਿੰਨੀ ਫਿਰੌਤੀ ਮੰਗੀ ਗਈ ਸੀ?
ਇਹ ਦੋ ਕਰੋੜ ਦੀ ਇਹਦੇ 'ਚ ਫਿਰੌਤੀ ਮੰਗੀ ਗਈ ਸੀ।
ਕੋਈ ਧਮਕੀ ਵੀ ਦਿੱਤੀ ਗਈ ਸੀ ਇਸ ਦੇ ਨਾਲ?
ਇਹ ਆਹੀ ਦ- ਫਿਰੌਤੀ ਅ, ਜਿਹੜੀ ਥ੍ਰੈਟ, ਐਕਸਟੋਰਸ਼ਨ ਥ੍ਰੈਟ ਜਿਹੜੀ ਹੈਗੀ, ਧਮਕੀ ਦਿੱਤੀ ਗਈ ਸੀ।
ਅੱਛਾ, ਹੁਣ ਅ, ਇੱਕ ਨੂੰ ਤੁਸੀਂ ਗ੍ਰਿਫਤਾਰ ਕੀਤਾ ਹੈਗਾ ਹੈ ਤੇ ਦੂਸਰੇ ਨੂੰ ਹੁਣ ਮਤਲਬ ਉਹਨਾਂ ਦੇ ਨਾਲ, ਕਿਉਂਕਿ ਕੈਨੇਡਾ ਬੇਸ ਹੈਗੇ ਨੇ?
ਦੂਸਰੇ ਦੂਸਰੇ ਨਹੀਂ, ਯੂਕੇ ਬੇਸ।
ਯੂਕੇ ਬੇਸ ਹੈਗੇ ਨੇ, ਉਹਨਾਂ ਨੂੰ ਕਿਵੇਂ, ਮਤਲਬ ਉਹਨਾਂ ਨੂੰ ਵੀ ਹੁਣ ਫੜੇਗਾ?
ਉਹਨਾਂ ਦੇ ਖਿਲਾਫ ਜਿਹੜੀ ਅਸੀਂ ਜਿਹੜੇ ਹੈਗੀ ਜਿਹੜੀ ਡਿਊ ਪ੍ਰੋਸੈਸ ਅਸੀਂ ਲੀਗਲ ਪ੍ਰੋਸੀਡਿੰਗ ਹੈ, ਉਹ ਅਸੀਂ ਪਰਸੂ ਕਰਾਂਗੇ।
ਅੱਛਾ, ਜਿਸ ਤੋਂ ਅ, ਫਿਰੌਤੀ ਮੰਗੀ ਸੀਗੀ ਉਹ ਕਿਹੜਾ ਕੰਮ ਕਰਦੇ ਹੈਗੇ ਨੇ ਕਿ?
ਜਿਹੜੇ ਉਹ ਉਹ ਬੇਸਿਕਲੀ ਆੜਤ ਦੇ ਜਿਹੜੇ ਆੜਤ ਦੇ ਬਿਜ਼ਨਸਮੈਨ ਹੈਗੇ। ਜੀ ਜੀ ਜੀ।
ਤੇ ਅੱਛਾ, ਹੁਣ ਮਤਲਬ ਕੀ ਫਰਦਰ ਕਾਰਵਾਈ ਜਿਹੜੀ ਹੈਗੀ ਉਹ?
ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ ਅਸੀਂ ਦੇਖ ਰਹੇ ਹੈਗੇ। ਅਸੀਂ ਇਹਦਾ ਜਿਹੜੇ ਵੀ ਫਰਦਰ ਜਿਹੜੀ ਟੈਕਨੀਕਲੀ ਐਂਡ ਫਾਈਨੈਂਸ਼ੀਅਲੀ ਅਸੀਂ ਚੈੱਕ ਕਰਾਂਗੇ ਕਿ ਇਹਨਾਂ ਦਾ ਕਿਹੜਾ ਕਿਹੜਾ ਇਨਵੋਲਵਮੈਂਟ ਸੀ, ਉਹ ਕਿਹੜੇ ਬੰਦੇ ਹੈਗੇ, ਅ, ਇਹਨਾਂ ਦੇ ਐਸੋਸੀਏਟ ਕੌਣ ਹੈਗੇ, ਉਹ ਸਾਰੀ ਚੀਜ਼ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ।
ਮੁੱਢਲੀ ਗੱਲਬਾਤ ਦੇ ਵਿੱਚ ਕੀ ਉਹਨਾਂ ਨੇ ਜਿਹੜਾ ਹੈਗਾ ਦੱਸਿਆ?
ਦੇਖੋ, ਇਹਦੇ 'ਚ ਬੜਾ ਬੜਾ ਇਹਦੇ 'ਚ ਐਜ਼ ਆਫ now ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਰੀਸੈਂਟਲੀ ਪਰਚਾ ਦਰਜ ਹੋਇਆ, ਇਹਦੇ ਇਸ ਚੀਜ਼ ਨੂੰ ਅੱਗੇ ਥੋੜ੍ਹਾ ਇਨਵੈਸਟੀਗੇਸ਼ਨ ਨੂੰ ਥੋੜ੍ਹਾ ਟਾਈਮ ਲੱਗੇਗਾ ਉਹ 'ਚ।
ਅੱਛਾ, ਇਹ ਕੋਈ ਅ, ਨਸ਼ਾ ਵੀ ਕਰਦੇ ਹੈਗੇ ਜਾਂ ਫਿਰ ਕਿਸੇ ਗੈਂਗ ਦੇ ਨਾਲ ਇਹ ਰਿਲੇਟਡ?
ਨਹੀਂ ਨਹੀਂ, ਐਜ ਐਜ ਆਫ now ਕੋਈ ਲਿੰਕ ਇੱਦਾਂ ਇੱਦਾਂ ਦਾ ਕੋਈ ਸਾਹਮਣੇ ਨਹੀਂ ਆਇਆ।
ਕਿਉਂਕਿ ਬ- ਇੱਕ ਵੱਡੇ ਗੈਂਗਸਟਰ ਦਾ ਜਿਵੇਂ ਨਾਮ ਲੈ ਕੇ ਥ੍ਰੈਟਸ ਦਿੱਤਾ, ਉਸ ਤੋਂ ਬਾਅਦ ਕੋਈ?
ਨਹੀਂ, ਉਹ ਵੱਡੇ ਗੈਂਗਸਟਰ ਦਾ ਨਾਮ ਲਿਆ ਹੈਗਾ, ਬਟ ਉਹਨਾਂ ਦੇ ਨਾਲ link as as of now establish ਨਹੀਂ ਹੋਇਆ ਹੈਗਾ। ਉਹ ਦੌਰਾਨੇ ਤਫਤੀਸ਼ ਅਸੀਂ ਦੇਖੇ ਹੈਗੇ, ਅਗਰ ਆਏਗਾ ਤਾਂ ਅਸੀਂ ਉਸ ਹਿਸਾਬ ਨਾਲ ਅੱਗੇ ਫਰਦਰ ਇਹਨੂੰ ਚੈੱਕ ਕਰਾਂਗੇ।
ਕੋਈ ਇਸ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਸੀ?
ਨਹੀਂ ਨਹੀਂ, as of now no criminal list.
bus ਠੀਕ ਹੈ, ਸ਼ੁਕਰੀਆ। ਤਾਂ ਅਦਿੱਤਿਆ ਇਹਨਾਂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਪੂਰਾ ਮਾਮਲਾ ਜਿਹੜਾ ਹੈਗਾ ਉਹ ਇੱਕੋ ਦਿਨ ਦੇ ਵਿੱਚ ਸੁਲਝਾ ਲਿਆ ਗਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.